ਮੈਂ ਸਵੇਰੇ ਸਵੇਰੇ ਆਪਣੇ ਧਿਆਨ ਸਰੇ ਆਪਣੇ ਕੰਮ ਤੇ ਤੁਰੇ ਜਾਂਦੀ ਸੀਗੀ। ਸਵੇਰੇ ਸਵੇਰੇ ਸੱਤ ਵਜੇ ਰੋਜ਼ ਹੀ ਜਾਈਦਾ। ਅੱਜ ਤੇਰਾਂ ਚੌਦਾਂ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਅਸੀਂ ਪ੍ਰਾਈਵੇਟ ਨੌਕਰੀਆਂ ਕਰਦੇ ਹਾਂ। ਜੋ ਅਸੀਂ ਨਾ ਕੰਮ ਕਰੀਏ ਤਾਂ ਤੁਹਾਨੂੰ ਪਤਾ ਹੀ ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ, ਅੱਜ ਇੰਨੀ ਮਹਿੰਗਾਈ ਹੈ, ਇਹਦੇ ਵਿੱਚ ਘਰ ਚਲਾਉਣਾ ਬਹੁਤ ਮੁਸ਼ਕਿਲ ਹੁੰਦੇ ਨੇ।
ਹਾਂਜੀ, ਫਿਰ ਕੀ ਹੋਇਆ ਅੱਜ?
ਫਿਰ ਉਹ ਅਚਾਨਕ ਜਦੋਂ ਦੋ ਲੜਕੇ ਆ ਗਏ ਤੇ ਮੇਰੇ ਨਾਲ ਨਾ ਮੋਟਰਸਾਈਕਲ ਲਾ ਲਏ ਨੇ, ਲਾ ਕੇ ਤੇ ਉਹ ਮੇਰੇ ਨਾਲ ਪਰਸ ਜਿਹਾ ਫੜ ਲਿਆ ਤੇ ਮੈਂ ਕਿਹਾ, ਹਾਏ, ਤੂੰ ਪਰਸ ਕਿਉਂ ਫੜਦਾ ਪਿਆ, ਕੀ ਗੱਲ ਹੈ? ਤਾਂ ਉਹਨਾਂ ਨੂੰ ਖਿੱਚੀ ਜਾਵੇ ਤਾਂ ਫਿਰ ਮੈਂ ਉਹਨੂੰ ਪਰਸ ਨੂੰ ਮੈਂ ਆਪਣੀ ਹੱਥ ਨੂੰ ਫੜਿਆ, ਉਹ ਮੈਨੂੰ ਜ਼ੋਰ ਦੀ ਕਾਫੀ ਦੂਰ ਖਿੱਚ ਕੇ ਲੈ ਕੇ ਗਿਆ। ਤਾਂ ਫਿਰ ਉਹਦੇ ਖਿੱਚਣ ਦੇ ਨਾਲ ਮੈਂ ਗਿਰ ਡਿੱਗ ਪਈ। ਡਿੱਗਣ ਦੇ ਨਾਲ ਮੇਰੇ ਕਾਫੀ ਸਿਰ 'ਚ ਸੱਟ ਲੱਗੀ, ਮੋਢੇ ਮੇਰੇ ਆਹ ਸਾਰੇ ਮੋਹਰੇ ਦੇ ਵਿੱਚ ਲੱਗੀ, ਪੈਰਾਂ ਦੇ ਵਿੱਚ ਲੱਗੀ, ਮੇਰੇ ਕੋਲ ਉੱਠੇ ਨਾ ਜਾਵੇ। ਮੇਰੀ ਇੰਨੀ ਅੱਖਾਂ ਦੇ ਅੱਗੇ ਹਨੇਰਾ ਹੋ ਗਿਆ, ਚੱਕਰ ਆ ਗਏ ਮੈਨੂੰ, ਸਿਰ ਦੇ ਵਿੱਚ ਮੇਰੇ ਕਾਫੀ ਸੱਟ ਹੈ।
ਤੇ ਕੀ ਤੁਸੀਂ ਮੰਗ ਕਰਦੇ, ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਆ, ਰੋਜ਼ ਇਸ ਤਰ੍ਹਾਂ ਦੀ ਵਾਰਦਾਤ ਹੁੰਦੇ ਨੇ, ਅਸੀਂ ਲੇਡੀਜ਼ ਕਰਨਾ ਕੀ ਹੈ? ਅਸੀਂ ਲੇਡੀਜ਼ ਫਿਰ ਘਰ ਬਹਿ ਜਾਈਏ? ਸਾਡੇ ਤੋਂ ਕੀ ਕਹਾਂ, ਸਾਡੇ ਘਰ ਦੇ ਵਿੱਚ ਜੋ ਸਾਨੂੰ ਸਾਧਨ ਹੋਵੇ ਤਾਂ ਫਿਰ ਅਸੀਂ ਜਾਈਏ, ਬਾਹਰ ਨਾ ਜਾਈਏ। ਜੇ ਸਾਡੇ ਕੋਲ ਦਾ- ਪੈਸੇ ਹੋਣ, ਬਸ ਸਰਕਾਰੀ ਨੌਕਰੀਆਂ ਹੋਣ, ਤਾਂ ਵੀ ਅਸੀਂ ਆਪਣਾ ਘਰ ਬਹਿ- ਬਹਿ- ਬਹਿਣਾ।
ਮਾੜੀ ਹੋਈ ਘਟਨਾ ਜੀ।
ਇਹ ਘਟਨਾ ਬਹੁਤ ਹੀ ਮਾੜੀ ਹੈ, ਦੁਖਦਾਇਕ ਹੈ, ਕਿਉਂਕਿ ਹਰ ਦਿਨ ਆਏ ਦਿਨ ਇਸੇ ਤਰ੍ਹਾਂ ਹੀ ਹੁੰਦੇ ਨੇ। ਮਗਰ ਅੱਜ ਮੇਰੇ ਕੋਲ ਤਾਂ ਉਹਨਾਂ ਪਰਸ ਤੋਂ ਲੈ ਕੇ ਨਹੀਂ ਜਾ ਸਕੇ, ਮਗਰ ਮੇਰੇ ਮੈਨੂੰ ਜੋ ਸੱਟ ਲਾਏ ਉਹ ਉਹਦੇ ਨਾਲ ਵੀ ਜ਼ਿਆਦਾ, ਕਿਉਂ ਸਿਰ ਦੇ ਸੱਟ ਸਭ ਤੋਂ ਵੱਧ ਮਾੜੀ ਹੁੰਦੀ ਹੈ।
ਤੇ ਕਿਹੜਾ ਬਾਜ਼ਾਰ ਪੈਂਦਾ ਹੈ?
ਇਹ ਬਾਜ਼ਾਰ ਪੈਂਦਾ ਜੀ ਕੈਂਚੀਆਂ ਦਾ।
ਤੇ ਕੀ ਗੱਲਬਾਤ ਹੈ ਸਿਰ ਜਿਹੜੇ ਤੇ ਕੁੜੀ ਸੀਗਾ ਪਰਸੋਂ ਦੀ ਕੋਠੀ ਕੀ ਹੋਈ ਹੈ?
ਇਹ ਨਾ ਦੋ ਮੁੰਡੇ ਆਏ ਮਗਰੋਂ ਤੇ ਮੋਟਰਸਾਈਕਲ ਤੇ, ਇੱਥੇ ਨੰਬਰ ਪਲੇਟਾਂ ਨਹੀਂ ਹੈਗੀਆਂ ਉਹਦੀਆਂ, ਤੇ ਮੈਂ ਉੱਥੇ ਖੜਾ ਆਪਣੇ ਕੋਠੇ ਤੇ, ਤੇ ਉਹ ਇੱਕਦਮ ਉਹਨਾਂ ਨੇ ਪਰਸ ਖੋਇਆ ਤੇ ਉਹਨੂੰ ਸੁੱਟਤਾ ਤੇ ਸੱਟਾਂ ਪੇਟਾਂ ਵਾਹਵਾ ਲੱਗੀਆਂ, ਤੇ ਪਰ ਇਹ ਆ ਵੀ ਪਰਸ ਨਹੀਂ ਖੋਇਆ ਗਿਆ ਕੋ, ਤੇ ਮੈਂ ਉੱਤੋਂ ਰੌਲਾ ਪਾਇਆ ਤੇ ਭੱਜ ਗਏ।
ਕਿੱਥੋਂ ਦੀ ਰਹਿਣ ਵਾਲੀ ਲੜਕੀ ਹੈ ਜੀ?
ਇਹ ਲੜਕੀ ਜਿਹੜੀ ਆ, ਇਹ ਮਸੀਤ ਵਾਲੇ ਸਕੂਲ ਵਾਲੀ ਗਲੀ 'ਚ ਰਹਿਣ ਵਾਲੀ ਆ, ਉੱਥੇ ਰਹਿੰਦੀ ਆ ਇਹ।
ਕਿੰਨੇ ਵਜੇ ਦੀ ਘਟਨਾ ਹੈ ਸਾਰੀ ਇਹ?
ਇਹ ਸਵੇਰੇ ਸੱਤ ਵਜੇ ਦੀ ਘਟਨਾ ਜੀ। ਸਵੇਰੇ ਸਵੇਰੇ ਦੇਖੋ ਲੋਕਾਂ ਨੇ ਆਪਣੇ ਕੰਮਾਂ ਕਰਨ ਜਾਣਾ ਹੁੰਦਾ ਵਾ, ਤੇ ਜੇ ਸਵੇਰੇ ਸਵੇਰੇ ਹੀ ਇਹ ਲੁੱਟਾਂ ਖੋਹਾਂ ਲੱਗ ਪਈਆਂ ਤੇ ਫਿਰ ਅ, ਇੱਥੇ ਆਪਾਂ ਕਰਾਂਗੇ ਕੀ, ਕਿੱਦਾਂ ਸੇਫ ਆਪਾਂ? ਤੇ ਪ੍ਰਸ਼ਾਸਨ ਨੂੰ ਇਹੋ ਮੰਗ ਆ ਵੀ ਇੱਥੇ ਪੁਲਿਸ ਦੀ ਗਸ਼ਤ ਵਧਾਈ ਜਾਵੇ, ਤੇ ਸਰਕਾਰ ਨੂੰ ਵੀ ਇਹੋ ਮੰਗ ਆ ਵੀ ਸ- ਕੋਈ ਸਖਤਾਈ ਕੀਤੀ ਜਾਵੇ। ਐਮਐਲਏ ਸਾਹਿਬ ਸਾਹਿਬ ਤੁਸੀਂ ਵੀ ਥੋੜ੍ਹੀ ਸਖਤਾਈ ਕਰੋ, ਪੁਲਿਸ ਨੂੰ ਖਿੱਚੋ। ਬਹੁਤ ਬੁਰਾ ਹਾਲ ਜੇ ਸ਼ਹਿਰ ਦਾ। ਲੁੱਟਾਂ ਖੋਹਾਂ ਆਮ ਜਿਹੜੀਆਂ ਵਾ ਬਹੁਤ ਜ਼ਿਆਦੀਆਂ ਹੋ ਰਹੀਆਂ ਵਾ, ਚੋਰੀਆਂ ਵੀ ਹੋ ਰਹੀਆਂ, ਲੁੱਟਾਂ ਖੋਹਾਂ ਤੇ ਬਹੁਤ ਜ਼ਿਆਦੀਆਂ ਹੋ ਰਹੀਆਂ ਨੇ।
ਤੇ ਉਸ ਕੁੜੀ ਦੇ ਹਾਲਾਤ ਕਿੱਦਾਂ ਦੇ, ਠੀਕ ਹੋਣਾ?
ਨਹੀਂ, ਹਾਲਾਤ ਵੇਖੋ ਜੀ, ਸੱਟ ਸਿਰ ਤੇ ਵੀ ਲੱਗੀ ਆ ਤੇ ਪਿੱਠ ਤੇ ਵੀ ਲੱਗੀ ਸੱਟ ਵੇ।